ਆਪਣੇ ਪੈਸੇ ਭਰਨ ਨਾਲ ਆਪਣੀਆਂ ਝੋਲੀਆਂ ਦੇ ਤੇ ਉਹਨਾਂ ਨੂੰ ਨਫ਼ਰਤ ਕਰਨ ਲੱਗੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੈਂ ਬੇਨਤੀ ਕਰਾਂ, ਜਿੰਨੇ ਵੀ ਨੌਜਵਾਨ ਵੀਰ ਨੇ, ਬੱਚੇ ਨੇ, ਉਹ ਅੱਗੇ ਆ ਜਾਣ, ਕੁਰਸੀਆਂ ਤੇ ਬੈਠਣ, ਬੈਠ ਕੇ ਵਿਚਾਰ ਸੁਣਨ। ਸਾਡੇ ਹਲਕੇ ਮੁਕੇਰੀਆਂ ਦੇ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਜੀ ਆ।
ਪੰਚ ਪ੍ਰਦੀਪ ਜੀ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਆ। ਬਾਕੀ ਵਿਸਤਾਰਪੂਰਵਕ ਤੁਹਾਨੂੰ ਸਾਡੇ ਹਲਕਾ ਇੰਚਾਰਜ ਜੀ ਅਤੇ ਸਾਡੇ ਕੈਂਡੀਡੇਟ ਦੱਸਣਗੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ 'ਚ ਇੱਥੇ ਆਏ ਹੋ। ਅਮ ਮੇਰੀ ਬੇਨਤੀ ਹੈ ਸਰਦਾਰ ਨਿਰਮਲ ਸਿੰਘ ਜੀ ਅੱਗੇ ਕਿ ਤੁਸੀਂ ਪਲੀਜ਼ ਸਟੇਜ ਤੇ ਆਓ। ਤੁਸੀਂ ਪੁਰਾਣੇ ਪਾਰਟੀ ਨਹੀਂ ਨਹੀਂ ਤੁਸੀਂ
ਤੇਰਾ ਜ਼ੀਰੋ, ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਮੈਂ ਜ਼ਿਆਦਾ ਨਾ ਕਹਿੰਦਾ, ਮੈਂ ਸਮੇਂ ਦਾ ਇਜਾਜ਼ਤ ਨਹੀਂ ਹੈ। ਤੇ ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਮਾਨਯ ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੀਐਮ ਭਗਵੰਤ ਸਿੰਘ ਮਾਨ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇਵਾਲ। ਮੈਨੂੰ ਸਮਾਂ ਇਜਾਜ਼ਤ। ਮੇਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਔਰ ਮੇਰੇ ਸਾਥੀ ਸਾਥ, ਸਾਡੇ ਮੰਚ ਤੇ ਬਿਰਾਜਮਾਨ ਸਾਡੇ ਡਾਕਟਰ ਰਾਜਕੁਮਾਰ ਚੱਬ- ਜੋ ਹਲਕਾ ਇੰਚਾਰਜ ਨੇ, ਬਹੁਤ ਹੋਣਹਾਰ ਨੇ, ਬਹੁਤ ਅੱਛੇ ਔਰ ਵੈਲ ਐਜੂਕੇਟਡ ਨੇ। ਇਸ ਲਈ ਮੈਂ ਉਹਨਾਂ ਸਾਰਿਆਂ ਦਾ ਜੀ ਆਇਆਂ ਆਖਦਾ, ਧੰਨਵਾਦ ਕਰਦਾ ਹਾਂ। ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਰਮ ਸਤਿਕਾਰਯੋਗ ਸਾਥੀਓ, ਅੱਜ ਅਸੀਂ ਤੁਹਾਡੇ ਕੋਲ ਇੱਥੇ ਕਿਸ ਲਈ ਆਏ?
ਲੰਬੜਦਾਰ ਕਿਸ਼ੋਰੀ ਲਾਲ ਜੀ ਜੀ ਰਕੇਸ਼ ਪੰਡਤ ਕਾਲਾ, ਗੋਲਡੀ ਬਿਹਾਲ, ਬਲਵੀਰ ਸਿੰਘ, ਗਗਨ, ਖੁਸ਼ਮ ਡਡਵਾਲ, ਮੋਹਨ ਲਾਲ ਮੈਂਬਰ ਪੰਚਾਇਤ, ਨਿਰਮਲ ਸਿੰਘ ਮੈਂਬਰ ਪੰਚਾਇਤ। ਜੋ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ।
ਦੇਖਿਓ ਸਰ, ਦੇਖਿਓ ਸਾਹਮਣੇ ਭਾਈ, ਪਿੱਛੇ ਰੱਖਿਓ ਸਰ, ਸਾਹਮਣੇ ਦੇਖਿਓ ਪਲੀਜ਼। ਭਾਈ, ਹੱਥ ਪਿੱਛੇ ਰੱਖਿਓ ਭਾਈ, ਹੱਥ ਥੱਲੇ ਕਰਿਓ ਯਾਰ। ਦੇਖਿਓ ਸਰ ਸਾਹਮਣੇ, ਵੇਟ, ਓਕੇ, thank
ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਬਹੁਤ ਹੀ ਵੱਡਾ ਦਿਨ ਹੈ ਆਮ ਆਦਮੀ ਪਾਰਟੀ ਵਾਸਤੇ ਕਿ ਇਸ ਜ਼ੋਨ ਤੋਂ ਬੀਜੇਪੀ ਦੇ ਜਿੱਤੇ ਹੋਏ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦਾਰ ਗੁਰਬਚਨ ਸਿੰਘ ਜੀ ਡਡਵਾਲ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਬਾਵਾ ਜੀ ਕਹਿੰਦੇ ਆ, ਉਹ ਬੀਜੇਪੀ ਨੂੰ ਛੱਡ ਕੇ ਸਦਾ ਲਈ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਥੱਲੇ ਅੱਜ ਆ ਖੜੇ ਹੋਏ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਬਾ ਜੀ ਵਾਸਤੇ। ਜਦੋਂ ਮੇਰੀ ਬਾਬਾ ਜੀ ਨਾਲ ਗੱਲ ਹੋਈ ਤੇ ਬਾਬਾ ਜੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਇੰਨੇ ਜ਼ਿਆਦਾ ਸੰਤੁਸ਼ਟ ਨਜ਼ਰ ਆਏ ਕਿ ਮੈਨੂੰ ਲੱਗਿਆ ਕਿ ਬਾਬਾ ਜੀ ਖੁਸ਼ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਕਿ ਆਮ ਆਦਮੀ ਪਾਰਟੀ ਦੇ ਕੰਮ ਜਿਵੇਂ ਬਿਜਲੀ ਮਾਫ ਕੀਤੀ ਹੈ, ਸਾਰਿਆਂ ਦੀ ਕੀਤੀ, ਕੋਈ ਜਾਤ ਪਾਤ ਦੀ ਗੱਲ ਨਹੀਂ, ਕੋਈ ਕੁਛ ਨਹੀਂ। ਜੇ ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਥਾਂ ਥਾਂ ਖੁੱਲ੍ਹ ਰਹੇ ਨੇ, ਸਾਰਿਆਂ ਨੂੰ ਦਵਾਈਆਂ ਮੁਫਤ ਮਿਲ ਰਹੀਆਂ। ਜੇ ਟੋਲ ਪਲਾਜ਼ਾ ਬੰਦ ਕੀਤੇ ਨੇ, ਸਾਰੇ ਪੰਜਾਬ ਵਿੱਚ ਬੰਦ ਹੋ ਰਹੇ ਨੇ। ਸੋ ਸਾਰੇ ਇੱਕ ਪੈਨਸ਼ਨ ਪੂਰੇ ਪੰਜਾਬ 'ਚ ਤੁਸੀਂ ਦੇਖ ਲਓ ਝਾਤੀ ਮਾਰ ਕੇ, ਸਾਰੀਆਂ ਨਹਿਰਾਂ, ਸਾਰੇ ਖਾਲੇ ਪੱਕੇ ਹੋ ਰਹੇ ਨੇ। ਨਹਿਰਾਂ
ਬੂਥ ਜਿੱਤ ਗਿਆ ਤਾਂ ਸਮਝੋ ਸਾਡਾ ਨੇਤਾ ਵੀ ਜਿੱਤ ਗਿਆ। ਇਹ ਨਹੀਂ ਕਿ ਅਸੀਂ ਪਿੰਡ ਸਾਡਾ ਹੈਗਾ ਇਟੀਆਂ ਤੇ ਮੈਂ ਕਹਾਂ ਜਾ ਕੇ ਨੰਗਲ ਦੇ ਬੂਥ ਜਿਤਾਣੇ ਆ, ਉੱਥੇ ਦੇ ਜਿਤਾਣੇ ਹੈਗੇ ਆ। ਹਾਂ, ਕੰਮ ਤਾਂ ਕਰਨਾ ਪੈਣਾ, ਲੇਕਿਨ ਆਪਣਾ ਬੂਥ ਨਹੀਂ ਕਦੇ ਵੀ ਹਾਰਨਾ ਚਾਹੀਦਾ। ਆਪਣੇ ਮਨ ਦੇ ਵਿੱਚ ਇਹ ਇੱਕ ਉਹ ਰੱਖਣੀ ਆਪਾਂ। ਅਸੀਂ ਇਸ ਵੇਲੇ ਮੇਰੇ ਨਾਲ ਡਾਕਟਰ ਸਾਹਿਬ ਘੱਟੋ ਘੱਟ ਅੱਠ ਦਸ ਪਿੰਡਾਂ ਦੇ ਲਾਗੇ ਦੇ ਹੈਗੇ ਬੰਦੇ ਜੀ, ਜੰਗ ਵੀ ਹੈਗੇ ਆ, ਸਾਰੇ ਆਏ ਆ ਅਸੀਂ। ਸਾਡੀ ਕੋਸ਼ਿਸ਼ ਇਹੀ ਹੋਏਗੀ ਕਿ ਅਸੀਂ ਵਰਕ ਤਾਂ ਕਰਨਾ ਹੀ ਆ ਹੁਣ ਦਸ ਬਾਰਾਂ ਦਿਨ ਤੁਹਾਡੇ ਨਾਲ, ਪਰ ਅਸੀਂ ਕੋਸ਼ਿਸ਼ ਇਹੀ ਨਾ ਬੰਦੇ ਦੀ ਡਿਊਟੀ ਲਾਣੀ ਕਿ ਆਪਣਾ ਆਪਣਾ ਬੂਥ ਤੁਸੀਂ ਮਿਹਨਤ ਕਰੋ, ਉਹਨੂੰ ਜਿਤਾਓ। ਬਾਕੀ ਵੱਡੇ ਲੀਡਰ ਬੈਠੇ ਹੈਗੇ, ਇਹਨਾਂ ਨੇ ਘੁੰਮਣਾ ਹੈਗਾ ਲੋਕਾਂ ਵਿੱਚ, ਸਭ ਕੁਝ ਕਰਨਾ ਹੈਗਾ। ਸਾਡਾ ਕੰਮ ਹੈ ਆਪਣਾ ਬੂਥ ਜਿਤਾਉਣਾ, ਇਹ ਧਿਆਨ।
ਜੀ।
ਅੱਜ ਬਾਬਾ ਜੀ ਵੱਲੋਂ ਤੁਹਾਡੀ ਪਾਰਟੀ ਜੁਆਇਨ ਕੀਤਾ ਗਿਆ, ਕੀ ਕਹਿਣਾ?
ਅੱਜ ਗੁਰਬਚਨ ਸਿੰਘ ਬਾਵਾ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਸੋ ਮੈਂ ਸਮਝਦਾ ਕਿ ਅੱਜ ਆਮ ਆਦਮੀ ਪਾਰਟੀ ਨੂੰ ਮੁਕੇਰੀਆਂ ਦੇ ਵਿੱਚ ਇੱਕ ਇਤਿਹਾਸਕ, ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਬਾਬਾ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਔਰ ਬੀਜੇਪੀ ਦੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਉਹ ਵੀ ਸਾਡੇ ਸ਼ਾਮਲ ਹੋ ਗਏ ਨੇ ਤੇ ਅਲੱਗ-ਅਲੱਗ ਅਹੁਦਿਆਂ ਤੇ ਸੰਮਤੀ ਮੈਂਬਰ ਰਹਿ ਚੁੱਕੇ ਨੇ, ਪੰਚਾਇਤ ਦੇ ਵਿੱਚ ਰਹਿ ਚੁੱਕੇ ਨੇ, ਬਤੌਰ ਮੰਡਲ ਪ੍ਰਧਾਨ, ਜਨਰਲ ਸੈਕਟਰੀ, ਬਹੁਤ ਅਲੱਗ-ਅਲੱਗ ਅਹੁਦਿਆਂ ਤੇ ਬੀਜੇਪੀ 'ਚ ਕੰਮ ਕਰ ਚੁੱਕੇ ਨੇ। ਸੋ ਉਹਨਾਂ ਦੇ ਨਾਲ ਜਿਹੜੇ ਸਾਥੀ ਵੀ ਆਏ ਨੇ, ਮੈਂ ਉਹਨਾਂ ਦਾ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕਰਦਾ ਤੇ ਮੁਲਤਾਨੀ ਜੀ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਕਿ ਮੁਲਤਾਨੀ ਜੀ ਨੂੰ ਵੀ ਬੜੀ ਤਾਕਤ ਮਿਲੀ ਹੈ ਉਹਨਾਂ ਦੇ ਆਉਣ ਦੇ ਨਾਲ। ਤੇ ਬਾਕੀ ਮੈਨੂੰ ਇਹ ਭਰੋਸਾ ਹੈ, ਮੈਨੂੰ ਯਕੀਨ ਹੈ ਕਿ ਆਮ ਆਦਮੀ ਪਾਰਟੀ ਇਸ ਮੁਕੇਰੀਆਂ ਦੀ ਸੀਟ ਜਿਹੜੀ ਹੈ, ਬੀਜੇਪੀ ਨੂੰ ਜੋ ਬਹੁਤ ਵੱਡਾ ਕਰਾਰਾ ਝਟਕਾ ਲੱਗਾ, ਉਹ ਸ਼ਾਇਦ ਬੀਜੇਪੀ ਉਸ ਕਰਾਰੇ ਝਟਕੇ ਤੋਂ ਉੱਠ ਨਹੀਂ ਪਾਏਗੀ ਔਰ ਆਮ ਆਦਮੀ ਪਾਰਟੀ ਜਿਹੜੀ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ ਮੁਕੇਰੀਆਂ ਦੇ ਵਿੱਚ ਜਿੱਤ ਦਰਜ ਕਰੇ।
ਹਾਂਜੀ ਬਾਬਾ ਜੀ,
ਜਿੰਦਾਬਾਦ।
ਤੁਸੀਂ ਕਾਫੀ ਲੰਮੇ ਸਮੇਂ ਤੋਂ ਬੀਜੇਪੀ ਦੀ ਸੇਵਾ ਕਰ ਵੱਖ ਵੱਖ ਅਹੁਦਿਆਂ 'ਤੇ ਬੈਠੇ, ਅੱਜ ਤੁਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਪਾਰਟੀ ਕਿਹੜੀ?
ਮੈਂ ਤੇ ਸਰ ਮਤਲਬ ਦੇਖਿਆ ਹੈਗਾ ਜੋ ਆਮ ਆਦਮੀ ਪਾਰਟੀ ਦਾ ਜਿਹੜਾ ਵਰਕ ਹੈਗਾ, ਕੰਮ ਹੈਗਾ, ਉਹਨੂੰ ਦੇਖਦੇ ਹੋਏ ਕਿ ਬਹੁਤ ਵਧੀਆ ਵਰਕ ਕਰ ਰਹੀ ਹੈ, ਵਰਕਿੰਗ ਹੋ ਰਿਹਾ ਹੈਗਾ। ਜੋ ਸਾਡੇ ਹਲਕੇ ਦੇ ਹਲਕਾ ਇੰਚਾਰਜ ਹੈਗੇ ਗੁਰਧਿਆਨ ਮੁਲਤਾਨੀ ਸਾਹਿਬ, ਉਹ ਵੀ ਇੱਕ ਬਹੁਤ ਵਧੀਆ ਨੇਕ ਇਨਸਾਨ ਹੈ, ਜਿਹਨਾਂ ਨੂੰ ਅਸੀਂ ਅਕਸਰ ਮਿਲਦੇ ਰਹਿੰਦੇ ਹਾਂ, ਐਜ ਸੱਜਣ ਵੀ ਸਾਡੇ ਹੈਗੇ ਆ ਤੇ ਬੇਦਾਗ ਨੇਤਾ ਹੈਗੇ ਆ। ਇਹ ਤਾਂ ਆਮ ਨੇਤਾ ਉੱਤੇ ਉਹ ਲੱਗ ਜਾਂਦੇ, ਕਈ ਧੱਬੇ ਲੱਗ ਜਾਂਦੇ ਆ ਮਾਫੀਆ ਦਾ, ਕੋਈ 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 ਕੋਈ, ਪਰ ਕੋਈ ਕਿੱਦਾਂ ਦੇ ਇਨਸਾਨ ਹੈ, ਬਹੁਤ ਚੰਗੇ ਇਨਸਾਨ। ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਦੀ ਵਧੀਆ ਕੰਮਕਾਰ ਦੇਖਦੇ ਹੋਏ ਆਪਾਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈਗਾ ਤੇ ਦਿਲ ਮਤਲਬ ਆਪਣੇ ਮਨ ਧਨ ਸਭ ਤਰੀਕੇ ਨਾਲ ਆਪਾਂ ਪਾਰਟੀ ਦੀ ਮਤਲਬ ਹਰ ਤਰ੍ਹਾਂ ਨਾਲ ਸੇਵਾ ਕਰਾਂਗੇ। ਜੋ ਸਾਨੂੰ ਪਾਰਟੀ ਹੁਕਮ ਦੇਵੇਗੀ, ਅਸੀਂ ਉਹ ਪੂਰਾ ਕੰਮ ਕਰਾਂਗੇ। ਤੇ ਡਾਕਟਰ ਚੱਬੇਵਾਲ ਦੇ ਉਹਨਾਂ ਦੀ ਹੁਣ ਆ ਰਿਹਾ ਉੱਧਰ ਵੋਟਾਂ ਆ ਰਹੀਆਂ ਲੱਗੇ, ਆਪਾਂ ਵੱਧ ਤੋਂ ਵੱਧ ਆਪਣੀ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਵੱਧ ਤੋਂ ਵੱਧ ਵੋਟਾਂ ਇਹਨਾਂ ਨੂੰ ਪਾਵਾਂਗੇ ਇਹਨਾਂ ਦੇ ਹੱਕ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈਗੀ ਹੈ, ਇਸੇ ਤਰ੍ਹਾਂ ਮਤਲਬ ਵਿਧਾਨ ਸਭਾ ਤਾਂ ਹੈਗੀ ਹੈ, ਲੋਕ ਸਭਾ ਵਿੱਚ ਸਾਡੀਆਂ ਵੱਧ ਤੋਂ ਵੱਧ ਸੀਟਾਂ ਪੰਜ, ਮਤਲਬ ਵੱਧ ਤੋਂ ਵੱਧ ਤੇਰਾਂ ਸੀਟਾਂ ਹੈਗੀਆਂ। ਤੇਰਾਂ ਸੀਟਾਂ ਦੇ ਵਿੱਚੋਂ ਅਸੀਂ ਚਾਹੁੰਦੇ ਤੇਰਾਂ ਦੇ ਤੇਰਾਂ ਹੀ ਆਮ ਆਦਮੀ ਪਾਰਟੀ ਜਿੱਤੇ ਤੇ ਅਸੀਂ ਮਤਲਬ ਸੈਂਟਰ ਦੇ ਵਿੱਚ ਵੀ ਮਜ਼ਬੂਤ ਹੋਈਏ। ਬਾਕੀ ਨੱਬੇ ਸੀਟਾਂ ਲੋਕਾਂ ਨੂੰ ਪਤਾ ਹੀ ਹੈਗਾ ਲਿੱਤੀਆਂ ਪਹਿਲੇ, ਫਰਕ ਹੈ, ਬਹੁਤ ਵਧੀਆ ਕੰਮ ਦੇ ਉੱਤੇ ਹੈਗਾ। ਚਲੋ ਬਿਜਲੀ ਮਾਫ ਕੀਤੀ ਸੀਗੀ ਪਾਰਟੀ ਨੇ ਘੋਸ਼ਣਾ ਕਿ ਮਾਫ ਕਰਾਂਗੇ, ਉਹ ਕੀਤੀ ਹੈਗੀ ਹੈ। ਨਹੀਂ ਤਾਂ ਆਮ ਪਾਰਟੀਆਂ ਕਰਦੀਆਂ ਕੁਛ ਤੇ ਬਸ ਉਹਦੇ ਵਿੱਚ ਕੁਛ ਵੀ ਨਹੀਂ। ਤੇ ਆਮ ਜਨਤਾ ਸਾਰੀ ਪਬਲਿਕ, ਇਹ ਨਹੀਂ ਕੋਈ ਜਾਤੀ ਪਾਤ ਦੇਖੀ ਗਈ ਹੈ, ਹਰੇਕ ਬੰਦੇ ਦੀ ਬਿਜਲੀ ਮਾਫ ਹੋਈ ਹੈ ਜੋ ਹੈਗਾ ਉਹਦਾ ਹੱਕ ਦਾ। ਤੇ ਬਾਕੀ ਆਪਾਂ ਹੁਣ ਕੰਮ ਕਰਾਂਗੇ ਅੱਗੇ।
ਕਰਦੇ ਸੀਗੇ, ਭਾਰਤੀ ਜਨਤਾ ਪਾਰਟੀ 'ਚ ਕਰਦੇ ਸੀਗੇ, ਨਹੀਂ ਉਹਨਾਂ ਦੀਆਂ ਨੀਤੀਆਂ ਸੀ ਇਸ ਵੇਲੇ, ਮਤਲਬ ਜਿਹੜੇ ਮੌਕੇ ਦੇ ਹੈਗੇ ਆ ਉਹ ਮਤਲਬ ਬਿਲਕੁਲ ਸਹੀ ਨਹੀਂ ਹੈਗੇ ਨੇਤਾ ਜੋ ਵੀ ਹੈਗੇ ਆ। ਆਪਾਂ ਉਹਨਾਂ ਤੋਂ ਦੁਖੀ ਹੋ ਕੇ ਹੀ ਇੱਕ ਤਾਂ ਪਾਰਟੀ ਨੂੰ ਵੀ ਰਿਜ਼ਾਈਨ ਦਿੱਤਾ ਗਾ। ਬਜ਼ੁਰਗਾਂ ਤੋਂ ਸਾਡੀ ਪਾਰਟੀ ਬੀਜੇਪੀ ਨਾਲ, ਮੇਰੇ ਬਜ਼ੁਰਗ ਵੀ ਬੀਜੇਪੀ ਦੇ ਪੱਕੇ ਸੀਗੇ, ਆਪਾਂ ਵੀ ਅੱਗੇ ਮੇਰੀ ਵੀ ਪੰਜਾਹ ਤੋਂ ਅਠਤਾਲੀ ਸਾਲ ਉਮਰ ਹੋ ਗਈ ਹੈ। ਬੀਜੇਪੀ ਮੈਂ ਬਲਾਕ ਸੰਮਤੀ ਮੈਂਬਰ ਵੀ ਰਿਹਾ ਦੋ ਵਾਰੀ, ਜ਼ਿਲ੍ਹਾ ਪ੍ਰੀਸ਼ਦ ਵੀ ਲੜੀ ਹੈ, ਮੰਡਲ ਪ੍ਰਧਾਨ ਵੀ ਰਹੇ ਹਾਂ, ਜਨਰਲ ਸੈਕਟਰੀ ਵੀ ਰਹੇ ਹੈ ਤੇ ਬੂਥ ਲੈਵਲ ਦੇ ਉੱਤੇ ਆਪਾਂ ਬੜਾ ਕੰਮ ਕੀਤਾ ਹੈਗਾ ਮੁਕੇਰੀਆਂ ਕੰਸਟੀਚੁਐਂਸੀ ਦੇ ਵਿੱਚ। ਪਰ ਪਾਰਟੀ ਮਤਲਬ ਉਹੀ ਜੋ ਕਾਂਗਰਸ ਦੀ ਨੀਤੀ ਸੀਗੀ ਪਹਿਲੇ, ਕਿ ਇੱਕ ਤਾਂ ਪਰਿਵਾਰਕ ਪੱਖੀ ਹੋ ਗਿਆ ਕੰਮ, ਜਿਹੜੀ ਟਿਕਟ ਹੈ ਸੋਮਰਾਜ ਜੀ ਦੀ, ਅੱਗੇ ਸੋਮਰਾਜ ਜੀ ਹੁਣ ਪਚਾਸੀ ਸਾਲ ਦੇ ਹੋ ਗਏ, ਨਹੀਂ ਮਿਲੀ, ਅੱਗੇ ਉਹਨਾਂ ਦੀ ਵਾਈਫ ਨੂੰ ਦੇ ਦਿੱਤੀ। ਇਸੇ ਚੀਜ਼ ਤੋਂ ਤਾਂ ਅਸੀਂ ਐਲਰਜੀ ਖਾਂਦੇ ਸੀਗੇ ਪਹਿਲੇ ਕਿ ਪਾਰਟੀ ਬਾਜੀ ਜਿਹੜੀ ਪਾਰਟੀ ਹੈਗੀ ਉਹ ਠੀਕ ਨਹੀਂ ਹੈਗੀ, ਤੇ ਉਹ ਤਾਂ ਬੀਜੇਪੀ ਵਿੱਚ ਵੀ ਸਭ ਕੁਝ ਹੋ ਰਿਹਾ ਹੁਣ, ਉਹੀ ਕੁਛ ਹੈ।
ਤੇ ਤੁਸੀਂ ਤੁਸੀਂ ਕਹਿਣਾ ਚਾਹੁੰਦੇ ਕਿ ਨਵੇਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ?
ਨਵਾਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ ਸੀਗਾ, ਪਰ ਇਹ ਪਾਰਟੀ ਨੇ ਬੜਾ ਵੱਡਾ ਗਲਤ ਕੰਮ ਕੀਤਾ ਹੈਗਾ। ਇਹ ਤਾਂ ਫਿਰ ਉਹੀ ਕਾਂਗਰਸ ਵਾਲੀ ਗੱਲ ਆ ਗਈ ਕਿ ਪਰਿਵਾਰ ਹੀ ਹੈ ਬਸ, ਪਰਿਵਾਰ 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 ਨੂੰ ਦੇਈ ਜਾਓ ਅੱਗੇ ਤੋਂ ਅੱਗੇ। ਤੇ ਚਲੋ ਠੀਕ ਹੈ, ਬਾਕੀ ਅਸੀਂ ਕਰ ਲਈ ਹੈ, ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਹੈ, ਤਨ ਮਨ ਧਨ ਨਾਲ ਸੇਵਾ ਕਰਾਂਗੇ।
ਅਸੀਂ ਗੱਲ ਕਰਦੇ ਚੱਬੇਵਾਲ ਸਾਹਿਬ, ਤੁਹਾਨੂੰ ਕਿੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਤੁਹਾਡੀ ਪਾਰਟੀ ਵਿੱਚ ਅੱਜ ਆਏ ਨੇ ਬਾਬਾ ਜੀ?
ਆਹ ਦੇਖੋ ਬਾਬਾ ਜੀ, ਇੱਕ ਤਾਂ ਇਹਨਾਂ ਨੂੰ ਸੰਗਠਨ ਦੇ ਵਿੱਚ ਤਜਰਬਾ ਬਹੁਤ ਔਰ ਲੋਕਾਂ ਦੇ ਨਾਲ ਸੰਪਰਕ ਬਹੁਤ, ਔਰ ਇਹਨਾਂ ਦਾ ਬਹੁਤ ਵੱਡਾ ਸੁਨੇਹਾ ਕਿ ਆਪਾਂ ਬੂਥ ਆਪਣੇ ਆਪਣਾ ਬੂਥ ਜਿੱਤਣਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਬਲ ਮਿਲਿਆ ਸਾਨੂੰ। ਇੱਕ ਜਿਹੜੀ ਆਲਰੇਡੀ ਇੱਕ ਤਾਕਤ ਹੈ, ਉਹ ਤਾਕਤ ਸਾਡੇ ਨਾਲ ਆ ਕੇ ਖੜੀ ਹੋਈ ਹੈ ਤੇ ਸਾਡੇ ਜਿਹੜੀ ਤਾਕਤ ਆਪਣੀ ਹੈ ਉਹ ਦੁੱਗਣੀ ਤਾਕਤ ਹੋਈ। ਸੋ ਬਹੁਤ ਵੱਡਾ ਹੁੰਗਾਰਾ ਤੇ ਪਾਰਟੀ ਜਿਹੜੀ ਹੈ ਉਹਨੂੰ ਜਿੱਥੇ ਬਲ ਮਿਲਿਆ, ਉੱਥੇ ਹੀ ਮੈਨੂੰ ਪੂਰੀ ਉਮੀਦ ਹੈ ਕਿ ਮੁਕੇਰੀਆਂ ਦੇ ਵਿੱਚ ਬੜੀ ਸ਼ਾਨਦਾਰ ਜਿੱਤ ਦੇ ਨਾਲ ਨਾਲ ਪੂਰੀ ਲੋਕ ਸਭਾ ਜਿਹੜਾ ਸਾਡਾ ਹੁਸ਼ਿਆਰਪੁਰ ਹੈ, ਉਹ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ।
ਆਮ ਆਦਮੀ ਪਾਰਟੀ।